ਨਿਊਜ਼ੀਲੈਂਡ ਮੈਚ ਉੱਠੂ ਮੇਰੇ ਮਿੱਤਰੋ।
ਹੋਈ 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 ਹੋਈ, ਕਮਾਲ ਹੋਈ ਬਈ, ਕਬੱਡੀ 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 ਆ ਆ ਆ ਆ।
ਕਬੱਡੀ
ਪਾਉਣ ਦੇ ਵਾਸਤੇ ਹਾਂ ਅੰਬਾ ਅੰਬਾ ਸੁਰ ਸਿੰਘੀਆ, ਹਾਂ ਸਿੱਖ ਸਰਦਾਰ ਕਬੱਡੀ ਖਿਡਾਰੀ। ਹੁਣ ਦੇਖਦੇ ਵੀ ਅਲੀ ਜ਼ਫਰ ਜਾਂ ਦੇਖਦੇ ਜ਼ਫਰ ਇਕਬਾਲ ਚੈਨੀ। ਹਾਂ ਨਫੀਸ ਗੁੱਜਰ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਹਾਂ ਹੁੰਦੀ ਬਈ ਕਮਾਲ। ਹਾਂ ਕਬੱਡੀ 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 ਕਬੱਡੀ। ਹਾਂ ਹਾਂ ਹਾਂ
ਅੰਬਾ ਅੰਬਾ ਅੰਬਾ। ਲੈਣ ਵਾਲਿਓ, ਕੀ ਹਾਲ ਚਾਲ ਆ ਤੁਹਾਡਾ ਫਿਰ? ਦੁਨੀਆ ਸਵਾਦ ਲੈਂਦੀ ਐ। ਮਾਨਕ ਢੇਰੀ ਵਾਲਿਆ ਵੇਖ ਲੈ, ਢਿੱਲੋਂ ਪਾਉਂਦਾ ਰੇਡ ਤੇ ਜਾਫਿਆਂ ਦੇ ਵਿੱਚੋਂ
ਹੇ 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 ਆ ਬੱਲੇ ਬੱਲੇ ਕਬੱਡੀ kabaddi kabaddi.
manish manish manish,
ਆ ਕਾਠੀ ਪੈ ਗਈ manish ਦੀ। ਕਬੱਡੀ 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 ਕਬੱਡੀ।
ਬੱਲੇ ਬੱਲੇ ਹੋ ਗਈ ਐ, ਬੱਲੇ ਆਓ ਬੱਲੇ ਹੋ ਗਈ ਐ, ਬੱਲੇ ਬੱਲੇ ਹੋ ਗਈ ਐ, ਬੱਲੇ ਬੱਲੇ।
ਆ ਹਾਂ ਖੁਸ਼ ਹੋਏ ਨੇ। ਲਾ ਇਧਰ ਪਾਸੇ ਦੇਖਦੇ ਮੈਂ ਜਾਬਰ ਅਲੀ ਕੰਬੋ ਪੰਤਾਲੀ ਅੱਡਾ ਸਮੁੰਦਰੀ ਦਾ ਜੰਪਲ, ਆ ਟਾਪਰ ਕਬੱਡੀ ਦਾ ਖਿਡਾਰੀ ਆ ਵਧਾ ਹੋਇਆ ਤੇਜ਼ ਤਰਾਰ। ਹੁਣ ਸ਼ੇਰ ਨੂੰ ਸਵਾ ਸ਼ੇਰ ਬਣ ਕੇ ਕੌਣ ਟੱਕਰੂਗਾ, ਇਸ ਸਮੇਂ ਨੇ ਫੈਸਲਾ ਕਰਨਾ। ਮਾਨਕੀ ਵਾਲਾ, ਮਾਨਕੀ ਵਾਲਾ, ਗੋਪੀ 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 ਕਬੱਡੀ ਬੱਲੇ ਬੱਲੇ ਕਬੱਡੀ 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 ਕਬੱਡੀ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬੱਲੇ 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 ਬੱਲੇ, ਜਾਬਰ ਤੇ ਗੋਪੀ, ਜਾਬਰ ਤੇ।
ਹਾ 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 ਹਾ।
ਮਾਨਕੀ ਵਾਲਾ ਐਂਡ ਕਰ ਗਿਆ, ਮਾਨਕੀ ਵਾਲਾ ਸਿਰਾ ਲਾ ਗਿਆ, ਮਾਨਕੀ ਵਾਲਾ ਐਂਡ ਢਿੱਲੋਂ ਆ ਗਿਆ ਖੇਡ ਮੈਦਾਨ ਦੇ ਵਿੱਚ। ਕਬੱਡੀ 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 ਕਬੱਡੀ। ਚਾਰ ਨੇ ਹੁਣ, ਚਾਰਾਂ ਦੇ ਵਿੱਚੋਂ ਕਿ ਭੱਜਿਆਂ ਨੂੰ ਇੱਕੋ ਜਿਹੀ ਕਿ ਬਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ, ਹਾਣੀਆਂ ਨੂੰ ਹਾਣ, ਹਾਣੀਆਂ ਨੂੰ ਹਾਣ।
ਸ਼ੀਲੂ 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 ਹਾਂ ਸ਼ੀਲੂ ਕਬੱਡੀ ਕਬੱਡੀ ਕਬੱਡੀ। ਹਾਂ ਸ਼ੀਲੂ ਤੇ ਬਲਾਲ, ਸ਼ੀਲੂ ਤੇ ਬਲਾਲ, ਸ਼ੀਲੂ ਤੇ ਬਲਾਲ ਕਬੱਡੀ।
ਸ਼ੀਲੂ ਤੇ ਬਿਲਾਲ,
ਹਾ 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 ਹਾ।
ਸ਼ੀਲੂ, ਇਹ ਇਲੂ ਇਲੂ ਕਿਆ ਹੈ, ਇਹ ਸ਼ੀਲੂ ਸ਼ੀਲੂ ਕਿਆ ਹੈ,
ਸ਼ੀਲੂ ਸ਼ੀਲੂ ਕਿਆ ਹੈ ਇਹ? ਵੱਡੇ ਘਰ ਵਾਲਾ ਆ ਬਲਵਿੰਦਰ ਫਿੱਡੇ ਦੀਆਂ ਲੱਤਾਂ ਵਿੱਚ ਵੜ ਗਿਆ ਸੀ। ਸਾਂਝੇ ਕੀਤਿਆਂ ਨਹੀਂ ਸਨ ਖੋਲ ਹੁੰਦੇ ਹੁੰਦੇ ਹੱਸੀ ਜੋ ਜਾਫੀ ਤੂਫਾਨੀਆਂ ਦੇ। ਆ ਦੁਨੀਆ ਸ਼ਸ਼ ਕਰਦੀ ਸੀ ਉਦੋਂ ਵੇਖ ਕੇ ਜੌਹਰ ਜਵਾਨੀਆਂ ਦੇ। ਕਬੱਡੀ ਬੱਲੇ ਬੱਲੇ ਹੋਈ ਪਈ। ਆ ਨਰੀਸਾ ਕਮਾਲ ਕਰਦਾ manish. ਹਾ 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 ਕਬੱਡੀ ਯਾਰਾਂ ਦੀ, ਆ ਖੇਡ ਵੱਡੇ ਸਰਦਾਰਾਂ ਦੀ। ਕਬੱਡੀ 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 ਕਬੱਡੀ।
ਨਿਊਜ਼ੀਲੈਂਡ ਦਾ ਕੱਪ ਸਿਰਾ ਅੱਤ ਅੱਤ ਐਂਡ।
ਹਾ ਹਾ
manish ਬੁਲਾਰਾ, manish ਬੁਲਾਰਾ, manish ਬੁਲਾਰਾ ਕਰਾ ਗਿਆ ਸਿਰਾ।
ਅਗਲੀ ਕਬੱਡੀ ਪਾਉਣ ਦੇ ਵਾਸਤੇ ਅੰਬਾ ਆ ਗਿਆ ਸੁਰ ਸਿੰਘ ਵਾਲਾ। ਸੁਰ ਸਿੰਘ ਧਰਤੀ ਬਾਬੇ ਬਿਧੀ ਚੰਦ ਜੀ ਦੀ, ਛੇਵੇਂ ਪਾਤਸ਼ਾਹ ਜੀ ਦੀ, ਜਿੱਥੇ ਕਿਰਪਾ ਅਪਰੰਪਾਰ ਹੈ ਜੀ। ਆ ਪੰਜਾਬ ਦੀ ਸਰਜ਼ਮੀਨ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਆ ਦੂਸਰੇ ਪਾਸੇ ਅਲੀ ਜ਼ਫਰ ਕੰਬੋ, ਕੰਬੋ, ਕੰਬੋ ਆ ਕੋਸ਼ਿਸ਼ ਕਰਦਾ ਡੱਕਣ ਦੀ ਹੈ। ਅਲੀ ਜ਼ਫਰ ਤੇ ਅੰਬੇ ਦਾ ਮੁਕਾਬਲਾ। ਕਬੱਡੀ, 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 ਕਬੱਡੀ। ਆ ਹਾ ਹਾ ਹਾ। ਬੱਲੇ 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 ਬੱਲੇ, ਫਿਰ ਸ਼ੀਲੂ ਆਇਆ ਆਈ ਤੇ ਆ ਦੇਖਦੇ ਵੀ ਡੱਕਦਾ ਕਈ ਜਾਫੀ ਜੁਰਤ ਰੱਖਦੇ ਨੇ। ਆ ਜੱਫਾ ਲਾ ਕੇ ਉੱਤੇ ਬੈਠਦੀ ਨਹੀਂ। ਆ ਹਰਿਆਣੇ ਵਾਲਾ ਸ਼ੀਲੂ, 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 ਇਲੂ ਇਲੂ ਕਰਾਉਣ ਵਾਲੀ ਗੱਲ ਕਰਦਾ ਹੋਇਆ।
ਜੱਫਾ ਲਾ
ਕਬੱਡੀ, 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 ਹੱਕ ਕਬੱਡੀ ਯਾਰਾਂ ਦੀ ਤੇ ਖੇਡ ਵੱਡੇ ਸਰਦਾਰਾਂ ਦੀ। ਆਂ ਤਕੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ, ਕਮਾਲ ਹੋਇਆ ਪਿਆ ਹੈ। ਹਾ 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 ਹਾ।
ਸ਼ੀਲੂ ਭਿੰਦਿਆ ਖੁਸ਼ ਆ, ਐਨ ਪੈਂਦੀ ਧੱਕ, ਵੇਖ ਦੁ- ਵੇਖ ਦੁਨੀਆ ਨੱਚਦੀ, ਵੇਖ ਦੁ-
ਕਬੱਡੀ ਵਰਲਡ ਕੱਪ ਦੋ ਹਜ਼ਾਰ ਪੱਚੀ ਫਾਈਨਲ ਨਿਊਜ਼ੀਲੈਂਡ ਤੇ ਪਾਕਿਸਤਾਨ। ਆ ਕਬੱਡੀ ਅਰਸਲਾਨ ਬੱਟੂ ਦੀ ਪੈਂਦੀ ਹੋਈ, ਦੇਖਦੇ ਵੀ ਕੌਣ ਨਿਊਜ਼ੀਲੈਂਡ ਦੀ ਟੀਮ ਦਾ ਲਾ ਪਾਊਗਾ ਜੱਫਾ। ਜਲਾਲ ਵਾਲਾ ਆਇਆ ਇਧਰਲੇ ਪਾਸੇ। ਆ ਕਬੱਡੀ, ਕਬੱਡੀ ਹੋਈ ਪਈ ਤੇ ਸ਼ੀਲੂ, ਸ਼ੀਲੂ।
ਲਓ ਏ ਬੱਲੇ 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 ਬੱਲੇ, ਨਿਊਜ਼ੀਲੈਂਡ ਦਾ ਝੁੱਠੂ, ਨਿਊਜ਼ੀਲੈਂਡ ਦਾ ਝੁੱਠੂ, ਨਿਊਜ਼ੀਲੈਂਡ ਦਾ ਝੁੱਠੂ, ਨਿਊਜ਼ੀਲੈਂਡ ਦਾ ਝੁੱਠੂ, ਨਿਊਜ਼ੀਲੈਂਡ ਦਾ ਝੁੱਠੂ ਮੇਰੇ ਮਿੱਤਰੋ।
ਹੋਈ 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 ਹੋਈ, ਕਮਾਲ ਹੋਈ ਪਈ ਕਬੱਡੀ, ਕਬੱਡੀ, ਕਬੱਡੀ। ਆ ਹਾ ਹਾ ਹਾ
ਕਬੱਡੀ ਨੱਚ ਉੱਠਿਆ ਨਿਊਜ਼ੀਲੈਂਡ, ਬਬਲੂ ਨੱਚ ਉੱਠਿਆ ਨਿਊਜ਼ੀਲੈਂਡ, ਨੱਚ ਉੱਠਿਆ।
ਹਾ ਹਾ ਹਾ।
ਸੁੱਖੀ ਵੇਖ ਲੈ ਨਿਆਰਾ।
ਮਰਦ ਯਾਰ ਕਬੱਡੀ ਦਾ ਖਿਡਾਰੀ, ਵਾਹ ਆ ਰੀਸਾ, ਕਮਾਲ ਹੋਈ ਪਈ ਇਹਨਾਂ ਖਿਡਾਰੀਆਂ ਦੇ ਦਰਮਿਆਨ। ਅੱਗੇ ਵਧ ਕੇ ਕੀਤਾ ਗਿਆ ਹਮਲਾ ਤੇ ਕੌਣ ਜੱਫਾ ਲਾਵੇਗਾ, ਦੇਖਦੇ ਮੈਂ ਹੋ ਫਿਰ ਬੱਲੇ ਬੱਲੇ। ਆ ਰੀਸਾ ਜ਼ਫਰ ਇਕਬਾਲ, ਚੈਨੀ, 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 ਚੈਨੀ ਤੇ ਮੱਖੀ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਆ।
ਆਓ ਕਹਿੰਦੇ ਮੱਖਣ ਮੱਖੀ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।